ਆਗੂ ਲਾਲ ਚੰਦ ਦੀ ਅੰਤਿਮ ਅਰਦਾਸ ਗੁਰਦੁਆਰਾ ਵਿੱਚ ਕੀਤੀ ਗਈ ਪਿੰਡ ਫਾਜਲਵਾਲ। ਕੁਝ ਚਿਰ ਪਹਿਲਾਂ ਲਾਲ ਚੰਦ ਦੀ ਸੜਕ ਹਾਦਸੇ ਨਾਲ ਮੌਤ ਹੋ ਗਈ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਗੁਰਦੁਆਰਾ ਪਿੰਡ ਫਾਜਲਵਾਲ ਵਿੱਚ ਕੀਤੀ ਗਈ। ਸਵੇਰ ਵੇਲੇ ਘਰ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਉਸ ਤੋਂ ਉਪਰੰਤ ਗੁਰਦੁਆਰਾ ਸਾਹਿਬ ਵਿੱਚ ਗੁਰਜੰਟ ਸਿੰਘ ਕੋਟਲੀ ਵਾਲਿਆਂ ਨੇ ਕੀਰਤਨ ਕੀਤਾ ਅਤੇ ਵੱਖ-ਵੱਖ ਸਿਆਸੀ ਪਾਰਟੀਆਂ ਨੇ ਪਾਰਟੀਆਂ ਤੇ ਜਥੇਬੰਦੀਆਂ ਪਹੁੰਚੀਆਂ, ਜਿਨ੍ਹਾਂ ਵਿੱਚ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਬਾਬਾ ਜਸਵੰਤ ਸਿੰਘ ਕੋਟਲਾ ਸੂਰਜਮਲ, ਦਵਿੰਦਰ ਸਿੰਘ ਪ੍ਰਧਾਨ, ਸੁਰਿੰਦਰ ਸਿੰਘ ਸ਼ਿੰਦਾ, ਕਾਮਰੇਡ ਚਰਨਜੀਤ ਸਿੰਘ ਥੰਮੂਵਾਲ, ਕਾਮਰੇਡ ਮੇਜਰ ਸਿੰਘ ਖੋਰਲਾਪੁਰ ਵਾਲੇ, ਕਾਮਰੇਡ ਸਤਪਾਲ ਸਿੰਘ ਆਦਰਾਮਾਨ, ਬਲਕਾਰ ਸਿੰਘ ਲੰਬੜਦਾਰ, ਸਰਪੰਚ ਗੁਰਮੀਤ ਸਿੰਘ, ਨਿਰੰਜਨ ਸਿੰਘ, ਸੁਰਜੀਤ ਸਿੰਘ, ਤਰਸੇਮ ਸਿੰਘ, ਸਤਵੰਤ ਸਿੰਘ ਆਲੇਵਾਲ, ਰਵਿੰਦਰ ਸਿੰਘ ਟੁਰਨਾ, ਜਗਤਾਰ ਸਿੰਘ, ਪਾਲ ਸਿੰਘ, ਨਿਸ਼ਾਨ ਸਿੰਘ, ਲੰਬੜਦਾਰ ਸ਼ਿੰਦਰ ਸਿੰਘ, ਸਾਹਿਬ ਸਿੰਘ, ਨਿਰਮਲ ਸਿੰਘ ਫੌਜੀ, ਜਸਵੰਤ ਸਿੰਘ, ਦੇਵਰਾਜ, ਜੋਗਰਾਜ। ਰਿਪੋਰਟ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਤੇ ਅਸੀਂ ਉਹਦੇ ਦੋ ਬੱਚੇ ਆ, ਉਹਨਾਂ ਤੇ ਅਸੀਂ।
ਹਜ਼ੂਰੀ ਚ ਸ਼ੋਕ ਸਭਾ 'ਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਾ ਤੇਰੀ ਲਿਖਿਆ ਤੇਹਾ ਹੁਕਮ ਕਮਾਏ, ਘਰ ਆਵੇ ਨਾਨਕਾ ਸਭੇ ਉਚਾਈ ਦੇ ਮਹਾਂਵਾਕ ਅਨੁਸਾਰ। ਸਾਡੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਛੋਟੇ ਵੀਰ ਲਾਲਚੰਦ ਜੀ ਨੂੰ ਅੱਜ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਤਰ ਹੋਏ ਹਾਂ। ਲਾਲਚੰਦ ਦਾ ਜਾਣਾ ਪਰਿਵਾਰ ਲਈ ਤਾਂ ਬਹੁਤ ਵੱਡਾ ਦੁਖਦਾਈ, ਪਰ ਇਲਾਕੇ ਲਈ, ਪਾਰਟੀ ਲਈ, ਸਾਡੇ ਸਾਰਿਆਂ ਲਈ ਬਹੁਤ ਵੱਡਾ ਘਾਟਾ। ਲਾਲਚੰਦ ਇੱਕ ਬਹੁਤ ਪਿਆਰਾ ਇਨਸਾਨ ਸੀ। ਪਤਾ ਨਹੀਂ ਕਿਹੜੀ ਉਹਦੇ ਕੋਲ ਗਲਤੀ ਹੋਈ, ਪਹਿਲੋਂ ਚਾਰ ਮਹੀਨੇ ਪਹਿਲਾਂ ਉਹਦੀ ਧਰਮ ਪਤਨੀ ਸੜਕ ਦੁਰਘਟਨਾ ਦੇ ਵਿੱਚ ਐਕਸੀਡੈਂਟ ਹੋਇਆ, ਉਹਦੇ ਵਿੱਚ ਉਹ ਆਪਣੇ ਪ੍ਰਾਣ ਤਿਆਗ ਗਈ। ਅਜੇ ਉਹ ਹੀ ਦੁੱਖ ਨਹੀਂ ਸੀ ਖਤਮ ਹੋਇਆ ਤਾਂ ਵੱਡਾ ਪਹਾੜ ਇੱਕ ਫਰਿਸ਼ਤਾ ਬਣ ਕੇ ਇੱਕ ਕਾਰ ਆਈ ਜਿਹੜੀ ਲਾਲ ਚੰਦ ਨੂੰ ਲੈ ਕੇ ਚਲੀ ਗਈ। ਬਹੁਤ ਵੱਡਾ ਨੁਕਸਾਨ ਹੈ। ਜਦੋਂ ਇਹ ਖਬਰ ਦਾ ਪਤਾ ਲੱਗਾ, ਮੈਨੂੰ ਸਾਹਿਬ ਬਲਕਾਰ ਸਿੰਘ ਨੇ ਫੋਨ ਕੀਤਾ, ਹੋਰ ਵੀ ਸਾਥੀਆਂ ਦੇ ਫੋਨ ਆਏ, ਕਹਿੰਦੇ ਲਾਲ ਚੰਦ ਜੀ ਦਾ ਐਕਸੀਡੈਂਟ ਹੋ ਗਿਆ ਤੇ ਬਹੁਤ ਜ਼ਿਆਦਾ ਸੱਟ ਹੈ। ਮੈਂ ਉਹਨਾਂ ਦੇ ਬੱਚਿਆਂ ਬੱਚੇ ਨੂੰ, ਇੱਕ ਬੇਟਾ ਇੱਥੇ ਹੈ, ਇੱਕ ਵਿਦੇਸ਼ ਦੇ ਵਿੱਚ ਆ, ਜਿਹੜੀਆਂ ਕਿ ਅਜੇ ਉਹਨਾਂ ਦੀਆਂ ਪਰਿਵਾਰਕ ਜ਼ਿੰਮੇਵਾਰੀਆਂ ਵੀ ਅਧੂਰੀਆਂ ਸੀ, ਉਹਨਾਂ ਦੇ ਭਾਈ ਸਾਹਿਬ, ਉਹਨਾਂ ਦਾ ਹੋਰ ਬਾਕੀ ਸਾਰਾ ਪਰਿਵਾਰ ਲਾਲ ਚੰਦ ਜੀ ਦਾ, ਇਹਨਾਂ ਨੂੰ ਸ਼ਾਬਾਸ਼ ਵੀ ਦਿੰਦਾ ਜਿਨ੍ਹਾਂ ਨੇ ਉਹਨੂੰ ਬਚਾਉਣ ਦੇ ਹਰ ਹੀਲਾ ਵਰਤਿਆ, ਕਿਸੇ ਗੱਲੋਂ ਕੋਈ ਕਸਰ ਨਹੀਂ ਛੱਡੀ। ਪਰ ਜਿਹੜੇ ਸਵਾਸ ਪਰਮਾਤਮਾ ਦੇ ਲਿਖੇ ਹੁੰਦੇ ਆ, ਸਵਾਸ ਨਹੀਂ ਆਪਾਂ ਦੇ ਸਕਦੇ, ਉਹ ਪਰਮਾਤਮਾ ਦੇ ਸਕਦਾ। ਆਪਾਂ ਪਰਮਾਤਮਾ ਨਾਲ ਜੁੜੇ ਹਾਂ, ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿਣਾ ਪੈਣਾ। ਅੱਜ ਗੁਰੂ ਦੇ ਚਰਨਾਂ 'ਚ ਆਪਾਂ ਅਰਦਾਸ ਵੀ ਕੀਤੀ ਆ, ਗੁਰੂ ਦੇ ਅੱਗੇ ਬੇਨਤੀ ਵੀ ਕੀਤੀ, ਅਰਜ਼ੋਈ ਵੀ ਕੀਤੀ ਹੈ, ਸਾਨੂੰ ਭਾਣਾ ਮੰਨਣ ਦੀ ਹਿੰਮਤ ਬਖਸ਼ੇ ਗੁਰੂ ਸਾਹਿਬ।